ਵਾਹਿਗੁਰੂ ਜੀ ਦੇ ਨਾਮ ਸਿਮਰਨ ਦੇ ਨਾਲ ਇਨਸਾਨ ਦੇ ਵਿੱਚ ਹੋਣ ਵਾਲੇ 15 ਪ੍ਰਮੁੱਖ ਅਜਿਹੇ ਬਦਲਾਅ ਜਿਨ੍ਹਾਂ ਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਵੋਗੇ, ਕਿਉਂਕਿ ਜੋ ਇਹ 15 ਤਬਦੀਲੀਆਂ ਸਾਨੂੰ ਵਾਹਿਗੁਰੂ ਦੇ ਨਾਮ ਸਿਮਰਨ ਦੇ ਵਿੱਚ ਮਿਲ ਜਾਂਦੀਆਂ, ਬਹੁਤੇ ਆਪਣੇ ਵਰਗੇ ਜੀਵ ਇਹੀ ਸੇਮ ਚੀਜ਼ਾਂ ਬਾਹਰੋਂ ਭਾਲਦੇ ਫਿਰਦੇ ਨੇ। ਤੇ ਬੜੀ ਅਫਸੋਸ ਦੀ ਗੱਲ ਹੈ ਕਿ ਸਾਰੀ ਉਮਰ ਬੀਤ ਜਾਣ ਤੋਂ ਬਾਅਦ ਵੀ ਇਹ ਚੀਜ਼ਾਂ ਬਾਹਰੋਂ ਕਦੇ ਨਹੀਂ ਮਿਲਦੀਆਂ। ਆਓ ਵਿਚਾਰ ਕਰਦੇ ਹਾਂ ਕਿ ਇਹ ਕਿਹੜੀਆਂ 15 ਅਜਿਹੀਆਂ ਪ੍ਰਮੁੱਖ ਤਬਦੀਲੀਆਂ, ਬਦਲਾਵ ਨੇ ਜੋ ਵਾਹਿਗੁਰੂ ਜੀ ਦੇ ਸਿਮਰਨ ਕਰਨ ਦੇ ਨਾਲ ਜੀਵ ਨੂੰ ਹਾਸਲ ਹੁੰਦੀਆਂ। ਸਭ ਤੋਂ ਪਹਿਲੇ ਨੰਬਰ ਤੇ ਗੱਲ ਕਰੀਏ ਸ਼ਾਂਤੀ। ਹਰ ਕੋਈ ਜੀਵ ਸ਼ਾਂਤੀ ਚਾਹੁੰਦਾ ਆ। ਅਸ਼ਾਂਤੀ ਦੇ ਵਿੱਚ ਕੋਈ ਵੀ ਜੀਵ ਜਿਉਣਾ ਨਹੀਂ ਚਾਹੁੰਦਾ। ਜੀਵ ਚਾਹੁੰਦਾ ਹੈ ਕਿ ਜੇ ਉਹ ਘਰ ਪਰਿਵਾਰਾਂ ਦੇ ਵਿੱਚ ਹੈ, ਉੱਥੇ ਸ਼ਾਂਤੀ ਹੋਵੇ, ਜੇ ਉਹ ਬਾਹਰ ਕਿਤੇ ਜਾਂਦਾ ਹੈ, ਉੱਥੇ ਸ਼ਾਂਤੀ ਹੋਵੇ। ਕਹਿਣ ਦਾ ਭਾਵ ਉਹ ਜੀਵ ਸਾਰੀ ਹੀ ਜ਼ਿੰਦਗੀ ਸ਼ਾਂਤੀ ਚਾਹੁੰਦਾ ਆ। ਜਿਉਂ ਹੀ ਆਪਾਂ ਪਰਮਾਤਮਾ ਦਾ ਸਿਮਰਨ ਕਰਦੇ ਹਾਂ, ਵਾਹਿਗੁਰੂ ਗੁਰੂ ਮੰਤਰ ਦਾ ਅਭਿਆਸ ਕਰਦੇ ਹਾਂ, ਵਿਚਾਰਾਂ ਨੂੰ ਇੱਕ ਅਜਿਹੀ ਠੱਲ੍ਹ ਪੈਂਦੀ ਹੈ, ਅਜਿਹੀ ਰੋਕ ਲੱਗਦੀ ਹੈ ਕਿ ਉਹ ਸ਼ਾਂਤੀ ਜੀਵ ਦੇ ਅੰਦਰੋਂ ਪ੍ਰਗਟ ਹੁੰਦੀ ਹੈ ਤੇ ਸਾਡੇ ਮਨ ਨੂੰ ਗਹਿਰੀ ਸ਼ਾਂਤੀ ਮਿਲਦੀ ਹੈ। ਦੂਜੇ ਨੰਬਰ ਤੇ ਗੱਲ ਕਰੀਏ ਧੀਰਜ। ਧੀਰਜ, ਸਹਿਣਸ਼ੀਲਤਾ ਬਹੁਤ ਵੱਡੀ ਚੀਜ਼ ਹੈ। ਹਰ ਇੱਕ ਜੀਵ ਦੇ ਇਹ ਵੱਸ ਦੀ ਗੱਲ ਨਹੀਂ ਹੈ ਕਿ ਧੀਰਜ ਰੱਖਣਾ। ਕਈ ਵਾਰ ਆਪਾਂ ਜਲਦਬਾਜ਼ੀ ਕਰ ਜਾਂਦੇ ਹਾਂ ਕਿਸੇ ਵੀ ਗੱਲ ਤੇ, ਤਾਂ ਫਿਰ ਆਪਾਂ ਨੂੰ ਬਹੁਤ ਵੱਡੇ ਵੱਡੇ ਨੁਕਸਾਨ ਝੱਲਣੇ ਪੈਂਦੇ। ਜਿਸ ਜੀਵ ਦੇ ਅੰਦਰ ਧੀਰਜ ਹੋਵੇ, ਸੰਸਾਰ ਦੇ ਵਿੱਚ ਚਾਹੇ ਉਹ ਤੋਂ ਦੁੱਖ ਚਾਹੇ ਸੁੱਖ ਆ, ਉਹ ਆਪਣੇ ਮਨ ਨੂੰ ਧੀਰਜ ਦਿੰਦਾ ਕਿ ਕੋਈ ਗੱਲ ਨਹੀਂ, ਇੱਕ ਅਜਿਹਾ ਸਮਾਂ ਵੀ ਆਵੇਗਾ ਜਦੋਂ ਇਹ ਸਮਾਂ ਬਦਲ ਜਾਵੇਗਾ। ਫਿਰ ਦੁੱਖਾਂ ਨੂੰ ਸਹਿਣ ਕਰਨ ਲਈ ਸਹਿਣਸ਼ੀਲਤਾ। ਇਹ ਹੁਣ ਦੋਵੇਂ ਚੀਜ਼ਾਂ ਪਰਮਾਤਮਾ ਦੇ ਸਿਮਰਨ ਕਰਨ ਦੇ ਨਾਲ ਆਉਂਦੀਆਂ। ਪਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਧੀਰਜ ਅਤੇ ਸਹਿਣਸ਼ੀਲਤਾ ਵੱਧਦੀ ਹੈ। ਤੀਜੇ ਨੰਬਰ ਤੇ ਗੱਲ ਕਰੀਏ ਆਤਮਿਕ ਤ੍ਰਿਪਤੀ। ਆਪਾਂ ਵੇਖਦੇ ਹਾਂ ਸੰਸਾਰ ਦੇ ਵਿੱਚ, ਜਾਂ ਆਪਾਂ ਆਪਣੇ ਆਪ ਤੇ ਹੀ ਇਹ ਵਿਚਾਰ ਲੈ ਕੇ ਜਾਂਦੇ ਹਾਂ ਕਿ ਸਾਡਾ ਮਨ ਅਸ਼ਾਂਤ ਹੋਣ ਕਰਕੇ, ਜਿਵੇਂ ਸੰਸਾਰ ਦੇ ਵਿੱਚ ਕਈ ਜੀਵ ਉਹਨਾਂ ਨੂੰ ਰੋਟੀ ਨਸੀਬ ਨਹੀਂ ਹੁੰਦੀ, ਉਹ ਭੁੱਖੇ ਹੀ ਸੌਂਦੇ ਆ। ਇਸੇ ਤਰ੍ਹਾਂ ਸਾਡਾ ਮਨ ਵੀ ਭੁੱਖਾ ਹੈ। ਅਸੀਂ ਇਹਨੂੰ ਤਨ ਦੀਆਂ ਚੀਜ਼ਾਂ ਦੇ ਦੇ ਕੇ, ਸੰਸਾਰ ਦੀਆਂ ਚੀਜ਼ਾਂ ਦੇ ਦੇ ਕੇ ਰਜਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਉਹ ਖੁਰਾਕ ਤਾਂ ਤਨ ਵਾਸਤੇ ਹੈ, ਮਨ ਤਾਂ ਸਾਡਾ ਭੁੱਖੇ ਦਾ ਭੁੱਖਾ ਹੀ ਰਹਿੰਦਾ ਹੈ। ਪਰ ਜਦੋਂ ਅਸੀਂ ਪਰਮਾਤਮਾ ਦਾ ਸਿਮਰਨ ਕਰਦੇ ਹਾਂ ਤਾਂ ਆਤਮਿਕ ਮਨ ਨੂੰ ਤ੍ਰਿਪਤੀ ਮਿਲਦੀ ਆ, ਉਹ ਸ਼ਾਂਤ ਹੋ ਜਾਂਦਾ, ਕਿਉਂਕਿ ਉਸ ਨੂੰ ਉਹ ਖੁਰਾਕ ਮਿਲੀ ਹੈ ਜਿਸ ਦੇ ਨਾਲ ਉਸਨੇ ਰੱਜਣਾ ਹੈ। ਚੌਥੇ ਨੰਬਰ ਤੇ ਜੋ ਵਿਚਾਰ ਹੈ, ਇਹ ਬਹੁਤ ਹੀ ਜ਼ਿਆਦਾ ਖਾਸ ਹੈ।
ਜਦੋਂ ਕਿਸੇ ਜੀਵ ਦੇ ਨਾਲ ਇਹ ਘਟਨਾ ਵਾਪਰਦੀ ਹੈ ਤਾਂ ਬਹੁਤੇ ਜੋ ਸੰਸਾਰਿਕ ਜੀਵ ਨੇ ਉਹ ਨਾਮ ਅਭਿਆਸੀ ਨੂੰ ਕਮਲਾ ਸਮਝਦੇ ਨੇ। ਹੁਣ ਜਦੋਂ ਜੀਵ ਸਿਮਰਨ ਕਰਦਾ ਤਾਂ ਉਹ ਮੋਹ ਮਾਇਆ ਤੋਂ ਮੁਕਤ ਹੋ ਜਾਂਦਾ। ਮਹਾਰਾਜ ਕਹਿੰਦੇ ਸੰਸਾਰ ਦੇ ਵਿੱਚ ਦਿਸਣ ਵਾਲੀ ਹਰ ਇੱਕ ਚੀਜ਼, ਹਰ ਇੱਕ ਕੰਮ, ਹਰ ਇੱਕ ਵਸਤੂ ਮੋਹ ਮਾਇਆ ਹੈ। ਇਹ ਤੁਹਾਨੂੰ ਕਹਿੰਦੇ ਆਪਣੇ ਵੱਲ ਖਿੱਚੇਗੀ। ਜੋ ਜੀਵ ਪਰਮਾਤਮਾ ਦਾ ਸਿਮਰਨ ਨਹੀਂ ਕਰਦਾ ਉਹ ਇਸੇ ਮੋਹ ਮਾਇਆ ਦੇ ਵਿੱਚ ਬੱਝਾ ਹੋਇਆ ਹੈ ਤੇ ਉਸ ਜੀਵ ਦਾ ਦੁਨਿਆਵੀ ਲਗਾਵ ਬਹੁਤ ਜ਼ਿਆਦਾ ਹੁੰਦਾ, ਕਿਉਂਕਿ ਉਹ ਸੰਸਾਰ ਦੇ ਹਰ ਇੱਕ ਚੀਜ਼, ਵਸਤੂ, ਗੱਲ ਨੂੰ ਸੱਚ ਸਮਝਦਾ, ਉਸ ਨੂੰ ਹੀ ਸੱਚ ਸਮਝਦਾ ਹੈ। ਅੰਤਰਗਤ ਉਸ ਦੀ ਸੁਰਤੀ ਕਦੀ ਵੀ ਉਤਰੀ ਨਹੀਂ ਹੁੰਦੀ। ਇਸ ਕਰਕੇ ਜਦੋਂ ਵੀ ਜੀਵ ਪਰਮਾਤਮਾ ਦਾ ਸਿਮਰਨ ਕਰਦਾ ਹੈ ਤਾਂ ਉਸ ਦੇ ਅੰਦਰੋਂ ਮੋਹ ਮਾਇਆ ਇਹ ਛੁੱਟਣੀ ਸ਼ੁਰੂ ਹੋ ਜਾਂਦੀ ਆ। ਜੀਵ ਦਾ ਦੁਨਿਆਵੀ ਜੋ ਲਗਾਵ ਹੈ ਉਹ ਘੱਟ ਹੋ ਜਾਂਦਾ ਹੈ। ਪੰਜਵੇਂ ਨੰਬਰ ਤੇ ਗੱਲ ਕਰੀਏ, ਦੇਖੋ ਮਹਾਰਾਜ ਨੇ ਸਿਮਰਨ ਕਰਨ ਦੇ ਕਿੰਨੇ ਫਾਇਦੇ ਦੱਸੇ ਨੇ। ਪੰਜਵੇਂ ਨੰਬਰ ਤੇ ਜੋ ਵਿਚਾਰ ਆਪਣੀ ਆਉਂਦੀ ਹੈ ਉਹ ਹੈ ਚਿੱਤ ਦੀ ਸਫਾਈ, ਮਨ ਦੀ ਸਫਾਈ। ਹੁਣ ਸਾਡੇ ਮਨ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਫੁਰਨੇ ਆਉਂਦੇ ਆ, ਸਾਨੂੰ ਨਹੀਂ ਪਤਾ ਇਹ ਫੁਰਨੇ ਕਿੱਥੋਂ ਆਉਂਦੇ ਆ, ਕਿਉਂ ਆਉਂਦੇ ਆ, ਬਸ ਆਈ ਜਾਂਦੇ ਅਸੀਂ ਲਈ ਜਾਂਦੇ, ਆਈ ਜਾਂਦੇ ਅਸੀਂ ਲਈ ਜਾਂਦੇ। ਜਦੋਂ ਸਾਨੂੰ ਕੋਈ ਫੁਰਨਾ ਆਉਂਦਾ ਆ ਤਾਂ ਸਾਡਾ ਪੂਰਾ ਸਰੀਰ ਐਕਟਿਵ ਹੋ ਜਾਂਦਾ ਉਸ ਫੁਰਨੇ ਨੂੰ ਪੂਰਾ ਕਰਨ ਵਾਸਤੇ। ਕਹਿਣ ਦਾ ਭਾਵ ਜੇ ਸਾਨੂੰ ਕਿਸੇ ਨੇ ਕੋਈ ਸ਼ਬਦਾਂ ਦੀ ਚੋਟ ਮਾਰੀ ਹੈ, ਜੋ ਸਾਨੂੰ ਇਹ ਵਿਚਾਰ ਆਇਆ ਹੈ ਗੁੱਸੇ ਦੇ ਰੂਪ ਦੇ ਵਿੱਚ, ਚੋਟ ਦੇ ਰੂਪ ਦੇ ਵਿੱਚ, ਪੂਰੀ ਬਾਡੀ ਦੇ ਵਿੱਚ ਇਸ ਦਾ ਅਸਰ ਦਿਖਾਈ ਦੇਵੇਗਾ। ਪਰ ਇਹੀ ਚੋਟ ਜੇ ਆਪਾਂ ਨਾਮ ਅਭਿਆਸੀ ਦੇ ਮਾਰੀਏ ਤਾਂ ਉਹ ਇਸ ਫੁਰਨੇ ਨੂੰ ਇੱਕ ਪਾਸਿਓਂ ਕੱਢ ਦੇਗਾ। ਪਰ ਜੋ ਦੁਨਿਆਵੀ ਜੀਵ ਹੈ, ਇਹ ਜੋ ਚੋਟ ਵਾਲਾ ਫੁਰਨਾ ਹੈ ਉਸ ਦੇ ਸਿੱਧਾ ਹੀ ਮਨ ਦੇ ਵਿੱਚ ਜਾ ਕੇ ਵੱਜੇਗਾ ਤੇ ਪੂਰਾ ਸਰੀਰ ਲਾਲੋ ਲਾਲ ਹੋ ਜਾਵੇਗਾ। ਹੁਣ ਪਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਚਿੱਤ ਦੀ ਸਫਾਈ ਹੁੰਦੀ ਹੈ। ਜਿਵੇਂ ਜਿਵੇਂ ਆਪਾਂ ਸਿਮਰਨ ਕਰਦੇ ਜਾਂਦੇ ਹਾਂ, ਇੱਧਰ ਸਮਾਂ ਆਪਾਂ ਸਪੈਂਡ ਕਰਦੇ ਹਾਂ, ਜੋ ਸਾਡਾ ਮਨ ਮੈਲ ਦੇ ਨਾਲ ਭਰਿਆ ਪਿਆ ਹੌਲੀ ਹੌਲੀ ਇਹ ਵਾਸ਼ ਹੋਣਾ ਸ਼ੁਰੂ ਹੋ ਜਾਂਦਾ। ਨਤੀਜਾ ਕੀ ਨਿਕਲਦਾ ਹੈ ਕਿ ਜੋ ਸਾਡੇ ਅੰਦਰ ਨਕਾਰਾਤਮਕ ਵਿਚਾਰ ਸੀ ਉਹ ਖਤਮ ਹੁੰਦੇ ਨੇ। ਛੇਵੇਂ ਨੰਬਰ ਤੇ ਆਪਾਂ ਵਿਚਾਰ ਕਰੀਏ ਸੇਵਾ ਭਾਵਨਾ। ਜਿਸ ਜੀਵ ਨੇ ਕਦੀ ਸੇਵਾ ਨਹੀਂ ਕੀਤੀ, ਇਹ ਉਹਦੇ ਭਾਵ ਅੰਦਰ ਪ੍ਰਗਟ ਨਹੀਂ ਹੋਇਆ, ਪਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਉਸ ਦੇ ਅੰਦਰ ਇਹ ਭਾਵ ਪ੍ਰਗਟ ਹੁੰਦਾ ਹੈ। ਨਾਮ ਅਭਿਆਸੀ ਪਰਮਾਤਮਾ ਦੀ ਮੌਜੂਦਗੀ ਨੂੰ ਮਹਿਸੂਸ ਕਰਨਾ ਸ਼ੁਰੂ ਕਰ ਦਿੰਦਾ, ਇਸ ਵਾਸਤੇ ਉਸ ਨੂੰ ਬਾਕੀਆਂ ਦੇ ਵਿੱਚ ਵੀ ਉਹ ਮਾਲਕ ਹੀ ਦਿਖਾਈ ਦਿੰਦੇ। ਨਤੀਜਾ ਕੀ ਨਿਕਲਦਾ ਹੈ? ਉਹ ਦੂਸਰਿਆਂ ਦੀ ਮਦਦ ਕਰਨ ਦੀ ਉਹਦੇ ਅੰਦਰ ਇੱਛਾ ਜਾਗਦੀ ਹੈ। ਇਸ ਨੂੰ ਕਹਿੰਦੇ ਨੇ ਸੇਵਾ ਭਾਵ।
ਸੱਤਵੇਂ ਨੰਬਰ ਤੇ ਜੋ ਵਿਚਾਰ ਹੈ ਆਪਣੀ ਨਿਰਭਉਤਾ। ਬਹੁਤੇ ਜੀਵ ਕਹਿੰਦੇ ਨੇ ਕਿ ਜੀ ਸਾਨੂੰ ਡਰ ਬਹੁਤ ਲੱਗਦਾ। ਕਈ ਜੀਵ ਤਾਂ ਅੱਖਾਂ ਬੰਦ ਕਰਨ ਤੋਂ ਡਰਦੇ ਨੇ, ਸਿਮਰਨ ਕਰਨ ਤੋਂ ਡਰਦੇ ਨੇ, ਇਕੱਲੇ ਰਹਿਣ ਤੋਂ ਡਰਦੇ ਨੇ। ਜਦੋਂ ਕੋਈ ਮਾੜਾ ਮੋਟਾ ਫੁਰਨਾ ਅੰਦਰ ਪੈਦਾ ਹੋ ਜਾਂਦਾ ਤਾਂ ਮਨ ਦੇ ਵਿੱਚ ਡਰ ਪੈਦਾ ਹੁੰਦਾ ਹੈ। ਪਰਮਾਤਮਾ ਦਾ, ਉਸ ਬੇਅੰਤ ਦਾ ਸਿਮਰਨ ਕਰਨ ਦੇ ਨਾਲ ਮਨ ਦੇ ਅੰਦਰੋਂ ਡਰ ਅਤੇ ਚਿੰਤਾ ਦੂਰ ਹੁੰਦੀ ਹੈ। ਅੱਠਵੇਂ ਨੰਬਰ ਤੇ ਆਉਂਦਾ ਹੈ ਪ੍ਰੇਮ ਭਾਵ। ਅਸੀਂ ਵਿਚਾਰਾਂ ਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵਿੱਚ ਹਰ ਇੱਕ ਜੀਵ ਨੂੰ ਬੇਗਾਨਾ ਸਮਝਦੇ ਹਾਂ, ਕਿਉਂਕਿ ਸਾਨੂੰ ਪਤਾ ਹੀ ਨਹੀਂ ਕਿ ਅਸੀਂ ਤਾਂ ਇੱਕੋ ਹੀ ਮਾਲਕ ਦੇ ਬੱਚੇ ਹਾਂ। ਸਾਨੂੰ ਬਾਣੀ ਆਖਦੀ ਹੈ, ਏਕ ਪਿਤਾ ਏਕਸ ਕੇ ਹਮ ਬਾਰਿਕ। ਪਰਮਾਤਮਾ ਦਾ ਸਿਮਰਨ ਕਰਦੇ ਕਰਦੇ ਜੀਵ ਦੇ ਅੰਦਰ ਇੱਕ ਅਜਿਹਾ ਭਾਵ ਪ੍ਰਗਟ ਹੁੰਦਾ ਹੈ, ਉਸ ਨੂੰ ਕਹਿੰਦੇ ਨੇ ਪ੍ਰੇਮ। ਜਦੋਂ ਉਹ ਪਰਮਾਤਮਾ ਨੂੰ ਪ੍ਰੇਮ ਕਰਦਾ ਹੈ ਤਾਂ ਹਰ ਇੱਕ ਸੰਸਾਰ ਦਾ ਜੀਵ ਜੰਤੂ ਉਸ ਨੂੰ ਪਰਮਾਤਮਾ ਦਾ ਹੀ ਬੱਚਾ ਲੱਗਦਾ ਹੈ। ਫਿਰ ਉਹ ਪਰਮਾਤਮਾ ਦਾ ਬੱਚਾ ਸਮਝ ਕੇ ਉਸ ਦੇ ਨਾਲ ਪ੍ਰੇਮ ਕਰਦਾ ਹੈ। ਜੀਵ ਦੇ ਅੰਦਰ ਸਾਰਿਆਂ ਦੇ ਪ੍ਰਤੀ ਪਿਆਰ ਅਤੇ ਦਇਆ ਵੱਧਦੀ ਹੈ। ਨੌਵੇਂ ਨੰਬਰ ਤੇ ਆਪਾਂ ਵਿਚਾਰ ਕਰਦੇ ਹਾਂ ਸੰਤੋਖ। ਬਹੁਤ ਜੀਵ ਦੇ ਅੰਦਰ ਸੰਤੋਖ ਹੋਣਾ ਚਾਹੀਦਾ। ਬਿਨਾਂ ਨਾਮ ਤੋਂ ਇਹ ਸੰਤੋਖ ਨਹੀਂ ਆਉਂਦਾ। ਕਹਿ ਦਿੰਦੇ ਆ ਕਿ ਸਾਡੇ ਅੰਦਰ ਸੰਤੋਖ ਹੈ, ਪਰ ਜੋ ਅਸਲ ਸੰਤੋਖ ਹੈ ਇਹ ਪਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਆਉਂਦਾ ਹੈ। ਹਜੇ ਸਾਡੇ ਅੰਦਰ ਆਹ ਮਿਲ ਜਾਏ, ਉਹ ਮਿਲ ਜਾਏ, ਉਹ ਮਿਲ ਜਾਏ, ਇਹ ਵਿਚਾਰ ਆਉਂਦੇ ਆ। ਜਿਉਂ ਹੀ ਅਸੀਂ ਪਰਮਾਤਮਾ ਦੇ ਨਾਮ ਦੇ ਵਿੱਚ ਰੰਗੇ ਜਾਂਦੇ ਹਾਂ, ਜੀਵਨ ਦੇ ਵਿੱਚੋਂ ਸਾਨੂੰ ਸੰਤੁਸ਼ਟੀ ਮਿਲਦੀ ਹੈ। ਜਿੰਨੀ ਸਾਨੂੰ ਹਰ ਇੱਕ ਚੀਜ਼ ਦੀ ਜ਼ਰੂਰਤ ਹੈ, ਅਸੀਂ ਓਨਾ ਹੀ ਕਮਾਉਂਦੇ ਹਾਂ, ਓਨਾ ਹੀ ਖਾਂਦੇ ਹਾਂ, ਓਨਾ ਹੀ ਪਹਿਨਦੇ ਹਾਂ। ਤੇ ਸੰਸਾਰ ਦੇ ਵਿੱਚ ਵੀ ਬਾਕੀ ਜੀਵਾਂ ਦੇ ਨਾਲ ਆਪਾਂ ਓਨਾ ਹੀ ਵਿਚਰਦੇ ਹਾਂ ਜਿੰਨੀ ਸਾਨੂੰ ਲੋੜ ਹੈ, ਕਿਉਂਕਿ ਮਹਾਰਾਜ ਕਹਿੰਦੇ ਉਸਤਤ ਨਿੰਦਿਆ ਦੋਇ ਤਿਆਗੋ। ਨਾਮ ਅਭਿਆਸੀ ਨੂੰ ਨਾਮ ਤੋਂ ਬਿਨਾਂ ਸੰਸਾਰ ਦੇ ਵਿੱਚੋਂ ਕੁਛ ਨਹੀਂ ਚਾਹੀਦਾ। 10ਵੇਂ ਨੰਬਰ ਤੇ ਵਿਚਾਰ ਕਰੀਏ ਆਤਮ ਵਿਸ਼ਵਾਸ। ਸਭ ਨੂੰ ਪਤਾ ਹੈ ਕਿ ਆਤਮ ਵਿਸ਼ਵਾਸ ਦੀ ਕਮੀ ਸਾਡੇ ਅੰਦਰ ਕਿੰਨੀ ਹੈ। ਆਤਮਾ ਦਾ ਇੱਕ ਵਿਸ਼ਵਾਸ ਹੋਣਾ, ਅੰਦਰੂਨੀ ਇੱਕ ਵਿਸ਼ਵਾਸ ਹੋਣਾ, ਜਿਸ ਦਾ ਅਸੀਂ ਸਿਮਰਨ ਕਰਦੇ ਹਾਂ ਉਸ ਦੇ ਉੱਤੇ ਵਿਸ਼ਵਾਸ ਹੋਣਾ, ਸਵੈ ਦੇ ਉੱਤੇ ਵਿਸ਼ਵਾਸ ਹੋਣਾ, ਆਪਣੇ ਆਪ ਤੇ। ਕਿਸੇ ਨੂੰ ਵੀ ਆਪਣੇ ਆਪ ਤੇ ਭਰੋਸਾ ਨਹੀਂ ਹੈ। ਜੋ ਅੱਜ ਤੱਕ ਅਸੀਂ ਸੰਸਾਰ ਦੇ ਵਿੱਚ ਸੁਣਿਆ ਉਹੀ ਕਰਦੇ ਆਏ ਹਾਂ। ਜਦ ਤੱਕ ਜੀਵ ਅੰਤਰਗਤ ਹੋ ਕੇ ਉਸ ਸੁੰਨ ਨੂੰ, ਉਸ ਨਾਮ ਨੂੰ ਮਹਿਸੂਸ ਨਹੀਂ ਕਰਦਾ, ਜੀਵ ਦੇ ਅੰਦਰ ਉਹ ਆਤਮ ਵਿਸ਼ਵਾਸ ਪ੍ਰਗਟ ਨਹੀਂ ਹੁੰਦਾ। ਇਸ ਵਾਸਤੇ ਸਿਮਰਨ ਕਰਨਾ ਪੈਂਦਾ, ਵਾਹਿਗੁਰੂ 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 ਕਰਦੇ ਹੀ ਆਪਣੇ ਆਪ ਤੇ ਭਰੋਸਾ ਪੈਦਾ ਹੁੰਦਾ ਹੈ। ਜੀਵ ਨੂੰ ਆਪਣੇ ਆਪ ਤੇ ਭਰੋਸਾ ਆਉਂਦਾ ਹੈ, ਯਕੀਨ ਬਣਦਾ ਹੈ। 11ਵੇਂ ਨੰਬਰ ਤੇ ਆਪਣੀ ਵਿਚਾਰ ਆਉਂਦੀ ਹੈ ਗੁਰਮੁਖੀ ਸੁਭਾਅ। ਬਾਣੀ ਵਿੱਚ ਵੀ ਆਪਾਂ ਨੂੰ ਦੋ ਤਰ੍ਹਾਂ ਦੇ ਜੀਵ ਦੱਸੇ ਆ, ਇੱਕ ਮਨਮੁਖੀ ਜੀਵ, ਇੱਕ ਗੁਰਮੁਖੀ ਜੀਵ। ਮਨਮੁਖੀ ਜੀਵ ਤਾਂ ਉਹ ਹੈ ਜੋ ਮਨ ਆਈਆਂ ਕਰਦਾ ਹੈ, ਆਪਣੇ ਮਨ ਦੇ ਮਗਰ ਲੱਗਦਾ ਹੈ, ਉਸ ਨੂੰ ਕੁਝ ਵੀ ਨਹੀਂ ਪਤਾ ਕਿ ਕੀ ਚੰਗਾ ਹੈ, ਕੀ ਮਾੜਾ ਹੈ। ਪਰ ਜੋ ਗੁਰਮੁਖ ਜੀਵ ਹੈ, ਉਹਦੇ ਅੰਦਰ ਪਰਮਾਤਮਾ ਦੇ ਨਾਮ ਦਾ ਇੰਨਾ ਰੰਗ ਚੜ੍ਹਦਾ ਹੈ ਕਿ ਜਿਵੇਂ ਉਹ ਪਹਿਲਾਂ ਬੋਲਦਾ ਸੀ, ਹੁਣ ਉਸ ਦੀ ਬੋਲੀ ਦੇ ਵਿੱਚ ਬਹੁਤ ਅੰਤਰ ਆ ਗਿਆ। ਸੁਭਾਅ ਸਾਡੇ ਦੇ ਵਿੱਚ ਬਹੁਤ ਅੰਤਰ ਆ ਗਿਆ। ਜਦੋਂ ਆਪਾਂ ਪਰਮਾਤਮਾ ਦਾ ਸਿਮਰਨ ਕੀਤਾ ਤਾਂ ਸਾਡੀ ਜਦੋਂ ਮਨ ਦੀ ਮੈਲ ਉਤਰੀ ਹੈ ਤਾਂ ਸਾਡੇ ਅੰਦਰੋਂ ਕੀ ਹਟਿਆ? ਹੰਕਾਰ, ਆਪਾ ਭਾਵ ਘਟ ਜਾਂਦਾ ਹੈ। ਜਦੋਂ ਆਪਾ ਭਾਵ ਘਟਦਾ ਆ, ਫਿਰ ਜੀਵ ਗੁਰਮੁਖੀ ਸੁਭਾਅ ਵਾਲਾ ਬਣ ਜਾਂਦਾ ਹੈ। 12ਵੇਂ ਨੰਬਰ ਤੇ ਜੋ ਵਿਚਾਰ ਹੈ, ਬੜੀ ਖਾਸ ਹੈ ਕਿ ਹੰਕਾਰ ਦਾ ਨਾਸ਼ ਹੋਣਾ। ਮਹਾਰਾਜ ਕਹਿੰਦੇ ਜਿੱਥੇ ਹੰਕਾਰ ਹੈ ਉੱਥੇ ਨਾਮ ਨਹੀਂ ਪ੍ਰਗਟ ਹੁੰਦਾ, ਤੇ ਜਿੱਥੇ ਨਾਮ ਹੈ ਉੱਥੇ ਹੰਕਾਰ ਨਹੀਂ ਪ੍ਰਗਟ ਹੁੰਦਾ। ਹੁਣ ਜਿਸ ਜੀਵ ਦੇ ਅੰਦਰ ਪਹਿਲਾਂ ਹੰਕਾਰ ਸੀ, ਪਰਮਾਤਮਾ ਦਾ ਸਿਮਰਨ ਕਰਦੇ ਕਰਦੇ ਉਹ ਹੰਕਾਰ ਜੀਵ ਦੇ ਅੰਦਰੋਂ ਦੂਰ ਹੋ ਜਾਂਦਾ ਹੈ। ਜਿੱਥੇ ਜੀਵ ਮੈਂ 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 ਕਰਦਾ ਹੈ ਕਿ ਆਹ ਕੰਮ ਮੇਰਾ, ਮੈਂ ਕੀਤਾ, ਮੇਰੇ ਕਰਕੇ ਹੈ, ਮੈਂ ਹੀ ਮੈਂ ਹਾਂ, ਮੇਰੇ ਤੋਂ ਇਲਾਵਾ ਹੋਰ ਕੋਈ ਨਹੀਂ ਹੈ, ਉਹ ਹੈ ਹੰਕਾਰ। ਜਿੱਥੇ ਹੈ ਵਾਹਿਗੁਰੂ ਤੂੰ, ਤੂੰ ਹੀ ਤੂੰ, ਇਹ ਹੈ ਹੰਕਾਰ ਦਾ ਨਾਸ਼ ਹੋਣਾ। ਆਪਾ ਭਾਵ ਅੰਦਰੋਂ ਖਤਮ ਹੋ ਜਾਂਦਾ ਹੈ। 13ਵੇਂ ਨੰਬਰ ਤੇ ਵਿਚਾਰ ਜੋ ਆਉਂਦੀ ਹੈ, ਪਰਮਾਤਮਾ ਦੇ ਨਾਲ ਜੁੜਾਅ ਪੈਦਾ ਹੋ ਜਾਂਦਾ। ਹੁਣ ਪਰਮਾਤਮਾ ਦਾ ਸਿਮਰਨ ਆਪਾਂ ਤਾਂ ਕਰਨਾ ਸੀ ਕਿ ਸਾਡੇ ਵਿਚਾਰ ਘਟਣ, ਅਸੀਂ ਉਸ ਪਰਮਾਤਮਾ ਦੀ ਯਾਦ ਦੇ ਵਿੱਚ ਹਰ ਸਮੇਂ ਰਹੀਏ, ਅਸੀਂ ਉਸ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਕੇ ਪਰਮਾਤਮਾ ਦੇ ਨਾਲ ਹੀ ਜੁੜ ਜਾਂਦੇ ਹਾਂ। ਜੋ ਜੀਵ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਗਿਆ ਹੈ ਤਾਂ ਉਸ ਨੂੰ ਬਹੁਤਾ ਸਮਾਂ ਨਹੀਂ ਲੱਗਦਾ ਕਿ ਉਹ ਪਰਮਾਤਮਾ ਦੇ ਨਾਲ ਵੀ ਜੁੜ ਜਾਵੇ। ਬਸ ਇੰਝ ਹੀ ਕਹਿ ਲਓ, ਜਦੋਂ ਤੋਂ ਉਹ ਸਿਮਰਨ ਕਰਦਾ ਹੈ, ਬਸ ਪਰਮਾਤਮਾ ਦੇ ਨਾਲ ਜੁੜ ਜਾਂਦਾ ਹੈ। ਸੰਸਾਰ ਦੇ ਵਿੱਚ ਵਿਚਰਦੇ ਹੋਏ ਵੀ ਉਸ ਜੀਵ ਦਾ ਧਿਆਨ ਅੰਤਰਗਤ ਜਾਂਦਾ ਹੈ ਤੇ ਉਹ ਆਪਣੇ ਪਰਮਾਤਮਾ ਦੇ ਨਾਲ, ਰੱਬ ਦੇ ਨਾਲ ਗੱਲਾਂ ਕਰਦਾ ਰਹਿੰਦਾ ਹੈ। 14ਵੇਂ ਨੰਬਰ ਤੇ ਵਿਚਾਰ ਹੈ ਆਪਣੀ ਦੁੱਖ ਸੁੱਖ ਦੇ ਵਿੱਚ ਸਮਭਾ, ਕਿ ਦੁੱਖ ਸੁੱਖ ਨੂੰ ਇੱਕੋ ਜਿਹਾ ਮੰਨਣਾ। ਸੰਸਾਰਿਕ ਜੀਵ ਦੁੱਖ ਦੇ ਵਿੱਚ ਰੋਂਦਾ ਹੈ, ਸੁੱਖ ਦੇ ਵਿੱਚ ਹੱਸਦਾ ਹੈ, ਪਰ ਨਾਮ ਅਭਿਆਸੀ ਜਿਵੇਂ ਜਿਵੇਂ ਪਰਮਾਤਮਾ ਦਾ ਸਿਮਰਨ ਕਰਦਾ ਜਾਂਦਾ, ਉਹ ਦੁੱਖ ਤੇ ਸੁੱਖ ਨੂੰ ਇੱਕ ਬਰਾਬਰ ਕਰ ਲੈਂਦਾ। ਦੁੱਖ ਵਿੱਚ ਰੋਣਾ ਨਹੀਂ, ਸੁੱਖ ਵਿੱਚ ਹੱਸਣਾ ਨਹੀਂ, ਹਰ ਸਮੇਂ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ। ਹੁਣ ਦੇਖੋ, ਸੰਸਾਰ ਦੇ ਵਿੱਚ ਵਿਚਰਦਿਆਂ ਹੋਇਆਂ, ਜੀਵਨ ਜਿਉਂਦਿਆਂ ਹੋਇਆਂ ਸਾਡੇ ਜੀਵਨ ਦੇ ਵਿੱਚ ਕਦੀ ਦੁੱਖ ਆਉਂਦਾ ਹੈ, ਅਸੀਂ ਰੋਂਦੇ ਹਾਂ। ਸੁੱਖ ਆਉਂਦਾ ਹੈ, ਅਸੀਂ ਆਪਣੀ ਜੋ ਗੁੱਡੀ ਹੈ ਅਸਮਾਨ ਤੇ ਚੜ੍ਹਾ ਲੈਂਦੇ ਹਾਂ। ਇਹ ਤਾਂ ਹੋ ਗਿਆ ਉਤਰਾਅ ਚੜ੍ਹਾਅ। ਨਾਮ ਅਭਿਆਸੀ ਹਰ ਹਾਲਤ ਦੇ ਵਿੱਚ ਸੰਤੁਲਨ ਉਹ ਬਣਾਉਣ ਦੀ ਇੱਕ ਸਮਰੱਥਾ ਉਹਦੇ ਅੰਦਰ ਪੈਦਾ ਹੋ ਜਾਂਦੀ ਹੈ। ਦੁੱਖ ਦੇ ਵਿੱਚ ਵੀ ਤੁਹਾਨੂੰ ਅਜਿਹਾ ਹੀ ਦਿਖਾਈ ਦੇਵੇਗਾ ਤੇ ਸੁੱਖ ਦੇ ਵਿੱਚ ਵੀ ਅਜਿਹਾ ਹੀ।
ਅਖੀਰਲਾ 15ਵੇਂ ਨੰਬਰ ਦਾ ਜੋ ਆਪਣਾ ਵਿਚਾਰ ਹੈ ਕਿ ਜੀਵਨ ਦਾ ਉਦੇਸ਼, ਆਪਣੇ ਜੀਵਨ ਨੂੰ ਸਮਝਣਾ ਕਿ ਜੋ ਮਾਲਕ ਨੇ ਸਾਨੂੰ ਇਹ ਸਵਾਸ ਦਿੱਤੇ ਸੀ, ਸਾਨੂੰ ਇਹ ਸਰੀਰ ਦਿੱਤਾ ਸੀ, ਇਹ ਕਿਸ ਵਾਸਤੇ ਦਿੱਤਾ ਸੀ। ਨਾਮ ਅਭਿਆਸੀ ਉਸੇ ਹੀ ਉਦੇਸ਼ ਨੂੰ ਸਮਝ ਜਾਂਦਾ ਹੈ। ਉਹ ਸਿਮਰਨ ਕਰਦੇ ਕਰਦੇ ਆਪਣੇ ਗੁਰੂ ਦੇ ਨਾਲ ਜੁੜਦਾ ਹੈ, ਗੁਰੂ ਨੂੰ ਆਪਣੀ ਸਾਰੀ ਗੱਲ ਦੱਸਦਾ ਹੈ। ਜੀਵਨ ਦੇ ਵਿੱਚ ਜੋ ਸਾਡੇ ਬਦਲਾਵ ਆਉਣਾ ਹੈ, ਇਹ ਅਸੀਂ ਕਿਤੇ ਨਾ ਕਿਤੇ ਸਿੱਖਦੇ ਹਾਂ। ਜਿੱਥੋਂ ਵੀ ਅਸੀਂ ਸਿੱਖਦੇ ਹਾਂ, ਉਹ ਸਾਡਾ ਗੁਰੂ ਹੈ। ਤੇ ਨਾਮ ਅਭਿਆਸੀ ਦੇ ਅੰਦਰ ਆਪਣੇ ਅਸਲ ਗੁਰੂ ਪ੍ਰਤੀ ਲਗਨ ਪੈਦਾ ਹੁੰਦੀ ਹੈ। ਇਹ ਤਾਂ ਸਿਰਫ ਆਪਾਂ ਹਜੇ 15 ਵਿਚਾਰਾਂ ਕੀਤੀਆਂ ਨੇ, 15 ਅਜਿਹੀਆਂ ਗੱਲਾਂ ਕੱਢੀਆਂ ਨੇ ਜੋ ਖਾਸ-ਖਾਸ ਜੀਵ ਦੇ ਅੰਦਰ ਪ੍ਰਗਟ ਹੁੰਦੀਆਂ ਨੇ। ਇੱਕ ਬਦਲਾਵ ਆਉਂਦਾ ਹੈ, ਤਬਦੀਲੀਆਂ ਆਉਂਦੀਆਂ ਨੇ। ਇਸ ਤੋਂ ਵੀ ਇਲਾਵਾ ਅਨੰਤ ਤਬਦੀਲੀਆਂ ਨੇ ਜੋ ਜੀਵ ਦੇ ਅੰਦਰ ਪ੍ਰਗਟ ਹੁੰਦੀਆਂ, ਸਿਰਫ ਇੱਕੋ ਇੱਕ ਕੰਮ ਕਰਨ ਦੇ ਨਾਲ। ਦੇਖੋ ਨਾ, ਕੀਤਾ ਕੀ ਹੈ ਅਸੀਂ? ਵਾਹਿਗੁਰੂ, ਵਾਹਿਗੁਰੂ। ਬਸ ਅਜਿਹਾ ਕਰਨ ਦੇ ਨਾਲ ਹੀ ਜੀਵ ਦੇ ਅੰਦਰ ਦੇਖੋ ਇਹ ਕਿੰਨੀਆਂ ਤਬਦੀਲੀਆਂ ਆਉਂਦੀਆਂ ਨੇ, ਜੀਵਨ ਸਾਡਾ ਬਦਲ ਜਾਂਦਾ ਹੈ। ਲੋੜ ਹੈ ਸਾਨੂੰ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰਨ ਦੀ।